ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਹੁਣ ਆਪਾਂ ਭਾਈ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਹੋਣਾਂ ਪਾਸੋਂ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜਿਹੜਾ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਦੱਸਣਗੇ ਸਾਨੂੰ ਇਤਿਹਾਸ ਬਾਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਵਾਹਿਗੁਰੂ, ਇਤਿਹਾਸ ਬਾਰੇ, ਇਸ ਗੁਰਦੁਆਰਾ ਸਾਹਿਬ ਬਾਰੇ ਥੋੜਾ ਚਾਨਣਾ ਪਾਓ ਜੀ ਸਾਧ ਸੰਗਤ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਮੂਹ ਦੇਸ਼ ਵਿਦੇਸ਼ਾਂ ਵਿੱਚ ਬੈਠੀਆਂ ਗੁਰਮੁਖ ਪਿਆਰੀਆਂ ਸੰਗਤਾਂ, ਜੋ ਅੱਜ ਮਜਬੂਰੀਆਂ ਕਰਕੇ ਪੰਜਾਬ ਦੀ ਪਾਵਨ ਪਵਿੱਤਰ ਧਰਤੀ ਤੋਂ ਦੂਰ ਗਏ ਨੇ, ਉਹਨਾਂ ਸੰਗਤਾਂ ਵਾਸਤੇ ਇਹਨਾਂ ਵੀਰਾਂ ਦੇ ਸੋਹਣੇ ਉਪਰਾਲੇ ਨੂੰ ਅਸੀਂ ਸਜਦਾ ਕਰਦੇ ਹਾਂ, ਜੋ ਆਪਾਂ ਇਸ ਵੇਲੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਉਲੀ ਸਾਹਿਬ ਡੱਲਾ, ਜੋ ਸੁਲਤਾਨਪੁਰ ਲੋਧੀ ਤੋਂ ਚੜ੍ਹਦੇ ਪਾਸੇ ਪੰਜ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਉਹ ਪਾਵਨ ਪਵਿੱਤਰ ਇਤਿਹਾਸਕ ਸਥਾਨ ਹੈ, ਜਿਸ ਸਥਾਨ ਨੂੰ ਇਤਨੀ ਕਿਰਪਾ ਬਖਸ਼ਿਸ਼ ਮਿਲੀ ਹੈ ਜੋ ਕਿ ਸ਼ਾਇਦ ਜਿਹੜੇ ਗੁਣੀ ਜਨ ਵਿਦਵਾਨ ਨੇ, ਜਿਨ੍ਹਾਂ ਇਤਿਹਾਸ ਪੜ੍ਹਿਆ, ਉਹਨਾਂ ਨੂੰ ਛੇਤੀ ਪਤਾ ਲੱਗੇਗਾ ਕਿ ਪੂਰੇ ਵਰਲਡ ਦੇ ਵਿੱਚ ਇੱਦਾਂ ਦਾ ਨਗਰ ਜਿਹੜਾ ਸ਼ਾਇਦ ਹੀ ਕਿਤੇ ਹੋਵੇ। ਇੱਥੇ ਨਗਰ ਵਿੱਚ ਬਹੱਤਰ ਮਹਾਂਪੁਰਖ ਹੋਏ ਜੀ, ਆਖੋ ਸਤਨਾਮ। ਭਾਈ ਗੁਰਦਾਸ ਜੀ ਵੇਦ ਵਿਆਸ ਪਹਿਲੇ ਕਥਾਵਾਚਕ ਗੁਰੂ ਘਰ ਦੇ, ਉਹਨਾਂ ਨੇ ਪੰਦਰਵੀਂ ਸੋਲ੍ਹਵੀਂ ਪੌੜੀ 'ਚ ਜ਼ਿਕਰ ਕੀਤਾ ਹੈ, ਬਹੱਤਰ ਸਿੱਖ ਡੱਲੇ ਮੋਹ ਭਏ, ਕਛ ਮਹਿਮਾ ਤਾ ਕੀ ਜਾਤ ਨਾ ਕਹੇ। ਵੀ ਏਡੀ ਪਵਿੱਤਰ ਨਗਰੀ ਹੈ ਜਿੱਥੇ ਬਹੱਤਰ ਗੁਰਸਿੱਖ ਮਹਾਂਪੁਰਖ ਬ੍ਰਹਮ ਸਰੂਪ ਹੋਏ ਆ। ਔਰ ਗੁਰੂ ਅਮਰਦਾਸ ਪਾਤਸ਼ਾਹ ਸਿੱਖੀ ਪਸਾਰ ਪ੍ਰਚਾਰ ਵਾਸਤੇ ਜਿਨ੍ਹਾਂ ਨੇ ਗੋਇੰਦਵਾਲ ਸਾਹਿਬ ਬਾਈ ਮੰਜੀਆਂ ਸਥਾਪਿਤ ਕੀਤੀਆਂ, ਜੋ ਕਿ ਜਤੀ ਪ੍ਰਥਾ, ਸਤੀ ਪ੍ਰਥਾ, ਊਚ ਨੀਚ ਦਾ ਭੇਦ ਖਤਮ ਕੀਤਾ ਔਰ ਸਾਰਿਆਂ 'ਚ ਆਪਸੀ ਭਾਈਚਾਰਾ, ਪ੍ਰੇਮ ਮੁਹੱਬਤ ਦੀ ਦਾਤ ਦਿੱਤੀ। ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਜਿਹੜਾ ਸਤਿਗੁਰਾਂ ਦਾ ਸੰਕਲਪ ਸੀ ਉਹ ਦ੍ਰਿੜ ਕਰਾਇਆ। ਤੇ ਉਸ ਬਾਈ ਮੰਜੀਆਂ ਚੋਂ ਜਿਨ੍ਹਾਂ ਦੇ ਹੈੱਡ ਬਾਬਾ ਬੁੱਢਾ ਸਾਹਿਬ ਜੀ ਸਨ, ਉਹਨਾਂ ਚੋਂ ਚਾਰ ਮੰਜੀਆਂ ਇਸ ਧਰਤੀ ਨੂੰ ਮਿਲੀਆਂ, ਜਿਨ੍ਹਾਂ ਚੋਂ ਪਹਿਲਾ ਨਾਮ ਹੈ ਧੰਨ ਭਾਈ ਪਾਰੋ ਜੀ ਪਰਮਹੰਸ, ਭਾਈ ਲਾਲੂ ਜੀ ਵੈਦ ਜਿਨ੍ਹਾਂ ਨੇ ਤਈਆ ਤਾਬ ਕੈਦ ਕੀਤਾ, ਤੀਜਾ ਸ਼ਾਹ ਅੱਲਾ ਯਾਰ ਮੁਸਲਮਾਨ ਜਲੰਧਰ ਦਾ ਨਵਾਬ ਜਿਹਦੇ ਕੋਲ ਸੱਤ ਸੌ ਅਰਬੀ ਘੋੜੇ ਸੀ। ਪਰ ਗੁਰੂ ਦੇ ਪਿਆਰ 'ਚ ਇੰਨਾ ਕੁ ਰੰਗਿਆ ਗਿਆ ਸੰਗਤ ਜੀ, ਆਪਾਂ ਤੇ ਸਾਰੇ ਕਿਰਤੀ ਆ, ਮਾਇਆ ਖਾਤਰ ਕਿਤੇ ਕਿਤੇ ਭਟਕ ਰਹੇ ਆ, ਪਰ ਕਿੰਨਾ ਪਿਆਰ ਉਹਨਾਂ ਨੇ ਮਾਣਿਆ ਹੋਵੇਗਾ ਗੁਰੂ ਸਾਹਿਬ ਦਾ ਕਿ ਜਿਨ੍ਹਾਂ ਨੇ ਜੇ ਸੋਚੀਏ ਅੱਜ ਦੀ ਸੱਤ ਸੌ ਫੋਰਚੂਨਰ ਗੱਡੀ, ਐਡਾ ਬਿਜ਼ਨਸਮੈਨ ਹੋਣਗੇ, ਸਾਰਾ ਹੀ ਛੱਡ ਦਿੱਤਾ। ਕਹਿੰਦੇ ਭਾਈ ਪਾਰੋ ਤੁਹਾਡੇ ਚਿਹਰੇ ਤੇ ਆਨੰਦ ਬਹੁਤ ਹੈ। ਅੱਜ ਸਾਰੇ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਆਨੰਦ ਲੱਭਦੇ ਫਿਰਦੇ ਕਿਤੇ ਸਕੂਨ ਮਿਲ ਜੇ, ਪਰ ਉਹ ਆਨੰਦ ਗੁਰੂ ਰਾਮਦਾਸ ਦੀ ਬਾਣੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਆਨੰਦ ਸਾਹਿਬ ਦੇ ਵਿੱਚ ਉਹਦਾ ਗੋਇੰਦਵਾਲ ਸਾਹਿਬ ਮਿਲਿਆ। ਤੀਜੀ ਮੰਜੀ ਉਹਨਾਂ ਨੂੰ ਮਿਲੀ, ਚੌਥੀ ਭਾਈ ਕੇਦਾਰੀ ਜੀ ਜਿਨ੍ਹਾਂ ਦਾ ਜ਼ਿਕਰ ਕੀਤਾ ਭਾਈ ਗੁਰਦਾਸ ਜੀ। ਔਰ ਇਸ ਸਥਾਨ ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਆਪਣੇ ਸੁਪੁੱਤਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਿਆਹੁਣ ਆਏ ਸਨ। ਔਰ ਸਿੱਖ ਇਤਿਹਾਸ ਵਿੱਚ ਸਭ ਤੋਂ ਪਹਿਲਾ ਆਨੰਦ ਕਾਰਜ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ, ਕਿਉਂਕਿ ਸੋਲਾਂ ਸੌ ਚਾਰ ਨੂੰ ਪਹਿਲਾ ਪ੍ਰਕਾਸ਼ ਹੋਇਆ ਔਰ ਉਸੇ ਸਦੀ ਦੇ ਵਿੱਚ ਇੱਥੇ ਵਿਆਹ ਸੀ। ਸੋ ਮਹਾਰਾਜ ਜੀ ਨੇ ਸਰੂਪ ਪਾਲਕੀ 'ਚ ਲਿਆਂਦਾ, ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਆਏ। ਔਰ ਕਿੱਡੀ ਮਹਾਨ ਇਹ ਧਰਤੀ ਹੈ ਜਿੱਥੇ ਪਹਿਲਾ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਦੇ ਨਾਲ ਮਾਤਾ ਦਮੋਦਰੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਹੋਇਆ, ਜਿਨ੍ਹਾਂ ਦੀ ਕੁੱਖ ਤੋਂ ਬਾਬਾ ਗੁਰਦਿੱਤਾ ਜੀ ਬੀਬੀ ਵੀਰੋ ਦਾ ਆਗਾਜ਼ ਹੋਇਆ। ਔਰ ਸਤਿਗੁਰਾਂ ਨੇ ਜਿੱਥੇ ਆਪਾਂ ਇਸ ਵੇਲੇ ਖੜ੍ਹੇ ਹਾਂ, ਆਪਣੇ ਪਿੱਛੇ ਬਾਉਲੀ ਸਾਹਿਬ ਸਥਿਤ ਹੈ। ਇਹ ਫਿਰ ਵਿਆਹ ਦੀ ਖੁਸ਼ੀ ਸੰਗਤਾਂ ਨੇ ਮੰਗ ਕੀਤੀ, ਸਾਹਿਬ ਜੀ ਸਾਨੂੰ ਸਾਰੀਆਂ ਸੰਗਤਾਂ ਨੂੰ ਕੋਈ ਵਿਆਹ ਦੀ ਖੁਸ਼ੀ 'ਚ ਤੋਹਫਾ ਦਿਓ। ਸੋ ਸਾਧ ਸੰਗਤ ਜੀ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਜਾਏ, ਵੱਡੇ ਦੀਆਂ ਵਡਿਆਈਆਂ ਵੱਡੀਆਂ, ਆਪਾਂ ਕੀ ਦੇ ਲੈ ਸਕਦੇ। ਉਹਨਾਂ ਨੇ ਆਖਿਆ ਸੰਗਤ ਜੀ ਦੱਸੋ ਕੀ ਦਈਏ। ਸਾਰੀ ਸੰਗਤ ਨੇ ਆਖਿਆ ਮਹਾਰਾਜ ਕੋਈ ਇੱਦਾਂ ਦਾ ਤੋਹਫਾ ਦਿਓ ਜਿਹੜਾ ਰਹਿੰਦੀ ਦੁਨੀਆ ਤੱਕ ਰਵੇ, ਸੰਗਤ ਦਰਸ਼ਨ ਕਰੇ। ਮਹਾਰਾਜ ਕਹਿੰਦੇ ਬੁਝਾਰਤ ਨਾ ਪਾਓ, ਸਾਫ਼ ਦੱਸੋ। ਕਹਿੰਦੇ ਮਹਾਰਾਜ ਇੱਥੇ ਵੱਡੇ ਲੋਕੀ ਰਹਿੰਦੇ ਆ ਤੇ ਅਮੀਰ ਲੋਕ ਜਿਹੜੇ ਨੇ ਉਹ ਸਾਨੂੰ ਆਪਣੇ ਖੂਹਾਂ ਤੋਂ ਪਾਣੀ ਨਹੀਂ ਭਰਨ ਦਿੰਦੇ, ਊਚ ਨੀਚ ਦਾ ਜਾਤ ਪਾਤ ਦਾ ਵਿਤਕਰਾ, ਤੁਸੀਂ ਸਾਨੂੰ ਇੱਕ ਬਾਉਲੀ ਬਖਸ਼ ਦਿਓ। ਸੋ ਇਹ ਜਿਹੜੀ ਆਪਣੇ ਪਾਸ ਬਾਉਲੀ ਹੈ ਇਹਦਾ ਟੱਪ ਲਾਇਆ ਤੇ ਪਹਿਲੀ ਟੋਕਰੀ ਬਾਬਾ ਬੁੱਢਾ ਸਾਹਿਬ ਨੇ ਚੱਕੀ। ਔਰ ਭਾਈ ਸ਼ਾਲੋ ਜੀ, ਭਾਈ ਬੇਲੋ, ਭਾਈ ਪੈੜਾ, ਭਾਈ ਪੁਰਾਣਾ, ਭਾਈ ਬਿਧੀਆ, ਭਾਈ ਲੰਗਾਹਾ, ਸਾਰੇ ਮਹਾਂਪੁਰਖ ਇੱਥੇ ਆਏ ਜੀ। ਤੇ ਉਸ ਵੇਲੇ ਸੇਵਾ ਭਾਈ ਸ਼ਾਲੋ ਜੀ, ਜਿਨ੍ਹਾਂ ਨੇ ਪਾਥੀਆਂ ਵੱਟੇ ਪੁੱਤ ਵੰਡੇ ਸੀ, ਉਹਨਾਂ ਨੂੰ ਇਹ ਸੇਵਾ ਮਿਲੀ। ਉਹਨਾਂ ਨੇ ਇਹ ਬਾਉਲੀ ਨੂੰ ਲਗਾਤਾਰ ਨਿਰੰਤਰ ਕਿੰਨੇ ਕੁ ਸਾਲ ਵਿੱਚ ਸਾਰੀ ਸੇਵਾ ਉਹਨਾਂ ਨੂੰ ਮਿਲੀ। ਮਹਾਰਾਜ ਕਹਿੰਦੇ ਜਿੰਨਾ ਚਿਰ ਸੰਪੂਰਨ ਨਹੀਂ ਹੁੰਦਾ ਤੁਸੀਂ ਓਨਾ ਚਿਰ ਵਾਪਸ ਨਹੀਂ ਆਉਣਾ। ਸੋ ਮੇਰੇ ਪਾਤਸ਼ਾਹ ਮਹਾਰਾਜ ਇੱਥੇ ਕੁਝ ਦਿਨ ਰਹੇ, ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ। ਅੱਜ ਵੀ ਦਾਸ ਭਾਈ ਸੁਖਦੇਵ ਸਿੰਘ ਜੀ ਇਸ ਸਥਾਨ ਤੇ ਗੁਰੂ ਦੇ ਕੂਕਰ ਹਾਂ, ਹੈੱਡ ਗ੍ਰੰਥੀ ਦੀ ਸੇਵਾ ਮਿਲੀ ਹੈ। ਮਹਾਰਾਜ ਤੇ ਸਿਰ ਤੇ ਹੱਥ ਰੱਖਿਆ, ਗੁਰੂ ਸੰਗਤਾਂ ਦਾ ਪਿਆਰ, ਦੋਵੇਂ ਟਾਈਮ ਗੁਰ ਇਤਿਹਾਸ ਦੀ ਕਥਾ, ਬਾਣੀ ਦੀ ਕਥਾ ਔਰ ਮਹਾਰਾਜ ਦੀ ਸੰਗਤ ਦੇ ਜੋੜੇ ਝਾੜਦੇ ਹਾਂ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਆਪ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਜਦੋਂ ਸਮਾਂ ਮਿਲੇ ਇਸ ਪਾਵਨ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਿਓ। ਤੇ ਮਹਾਰਾਜ ਸਾਹਿਬ ਦੀ ਬਾਣੀ ਕਹਿੰਦੀ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਧਰਤੀ ਵਰਗੀ ਕੋਈ ਧਰਤੀ ਨਹੀਂ, ਕਿਉਂਕਿ ਆਪ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਜੀ ਨੇ ਸਾਰੀ ਸ੍ਰਿਸ਼ਟੀ ਦਾ ਭ੍ਰਮਣ ਕੀਤਾ, ਪਰ ਉਹਨਾਂ ਨੇ ਜਦੋਂ ਆਪਣੇ ਰਹਿਣ ਲਈ ਧਰਤੀ ਚੁਣੀ ਤੇ ਆਹ ਧਰਤੀ ਚੁਣੀ ਜਿੱਥੇ ਆਪਾਂ ਖੜੋਤੇ ਹਾਂ। ਇਸ ਧਰਤੀ ਤੇ ਮਹਾਰਾਜ ਸੁਲਤਾਨਪੁਰ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਟਿਕੇ, ਫਿਰ ਉਦਾਸੀਆਂ ਕੀਤੀਆਂ ਔਰ ਫਿਰ ਕਰਤਾਰਪੁਰ। ਯਾਨੀ ਪੰਜਾਬ ਦੀ ਧਰਤੀ ਨੂੰ ਪਰਮੇਸ਼ਰ ਨੇ ਵੀ ਪਿਆਰ ਕੀਤਾ ਆਪਣੇ ਰਹਿਣ ਵਾਸਤੇ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸੋ ਸਾਰੀਆਂ ਸੰਗਤਾਂ ਦਾ ਵੀਰ ਜੀ ਹੋਣਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪ ਸੰਗਤਾਂ ਲਈ ਸੇਵਾ ਲਈ ਪ੍ਰੇਰਿਤ ਕੀਤਾ। ਔਰ ਆਪ ਜੀ ਇਸ ਵੇਲੇ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਪੰਜਵੀਂ ਡੱਲਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ। ਇਤਿਹਾਸ ਬਹੁਤ ਵੱਡਾ ਹੈ, ਵੱਡਿਆਂ ਦੀਆਂ ਕਥਾ ਵੱਡੀਆਂ ਨੇ, ਫੇਰ ਵੀ ਸੂਖਮ ਰੂਪ ਚ ਆਪ ਜੀ ਦੇ ਨਾਲ ਦਰਸ਼ਨ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ, ਇੱਕੋ ਦੇਵਨਹਾਰ, ਇੱਕੋ ਦੇਵਨਹਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ।
ਜਿਨੀ।